ਪੰਜਾਬ ਪੁਲਿਸ ਦੇ ਇੱਕ SHO ਅਤੇ ASI ਦੇ ਖਿਲਾਫ ਵੱਡੀ ਕਾਰਵਾਈ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ SSP ਦੇ ਵੱਲੋਂ SHO ਅਤੇ ASI ਨੂੰ Suspend ਕਰ ਦਿੱਤਾ ਗਿਆ, ਤਾਂ ਇਸ ਸੰਬੰਧੀ ਤੁਰੰਤ ਪ੍ਰਭਾਵ ਦੇ ਨਾਲ ਹੁਕਮ ਲਾਗੂ ਕਰ ਦਿੱਤੇ ਗਏ ਨੇ ਤੇ ਦੋਵਾਂ ਨੂੰ Suspend ਕਰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਦੱਸ ਦਈਏ ਕਿ ਇੱਥੇ ਦੋਵਾਂ ਦੇ ਉੱਪਰ ਇਲਜ਼ਾਮ ਲੱਗੇ ਸੀ ਕਿ ਇਹਨਾਂ ਦੇ ਵੱਲੋਂ ਪਬਲਿਕ ਦੇ ਨਾਲ ਮਿਸਬਿਹੇਵ ਕੀਤਾ ਗਿਆ, ਜਿਸ ਤੇ ਚੱਲਦਿਆਂ ਇਹ ਵੱਡਾ ਐਕਸ਼ਨ ਲਿਆ ਗਿਆ ਵਾ। ਦੱਸ ਦਈਏ ਕਿ ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ, ਜਿੱਥੋਂ ਦੇ ਦਿਹਾਤੀ ਇਲਾਕੇ ਅਧੀਨ ਆਉਂਦੇ ਥਾਣਾ ਮਹਿਤਪੁਰ ਦੇ ਵਿੱਚ ਤੈਨਾਤ SHO ਤੇ ASI ਦੇ ਖਿਲਾਫ ਇਹ ਵੱਡੀ ਕਾਰਵਾਈ ਕੀਤੀ ਗਿਆ। ਦੱਸ ਦਈਏ ਕਿ ਪੁਲਿਸ ਨੂੰ ਸ਼ਿਕਾਇਤ ਮਿਲੀ ਸੀ ਕਿ ਦੋਵਾਂ ਜੋ ਅਫਸਰਾਂ ਦੇ ਵੱਲੋਂ ਲੋਕਾਂ ਦੇ ਨਾਲ ਮਿਸਬਿਹੇਵ ਕੀਤਾ ਗਿਆ, ਦੁਰਵਿਵਹਾਰ ਕੀਤਾ ਗਿਆ, ਜਿਸ ਤੇ ਚੱਲਦਿਆਂ ਜੋ ਤੁਰੰਤ ਇਹ ਐਕਸ਼ਨ ਲਿਆ ਗਿਆ ਤੇ SSP ਦੇ ਵੱਲੋਂ ਜਿੱਥੇ ਦੋਵਾਂ ਨੂੰ Suspend ਕੀਤਾ ਗਿਆ, ਉੱਥੇ ਹੀ ਤੁਰੰਤ ਪ੍ਰਭਾਵ ਦੇ ਨਾਲ ਦੋਵਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਦੋਵਾਂ ਨੂੰ ਪੁਲਿਸ ਲਾਈਨ ਦੇ ਵਿੱਚ ਰਿਪੋਰਟ ਕਰਨ ਦੇ ਲਈ ਕਿਹਾ ਗਿਆ। ਉੱਥੇ ਹੀ ਇਸ ਸੰਬੰਧੀ ਜਦੋਂ SSP ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੇਰੇ ਕੋਲ ਸ਼ਿਕਾਇਤ ਪਹੁੰਚੀ ਸੀ ਕਿ SHO ਅਤੇ ASI ਦੇ ਵੱਲੋਂ ਲੋਕਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ ਵਾ, ਜਿਸ ਤੇ ਚੱਲਦਿਆਂ ਇਹ ਐਕਸ਼ਨ ਲਿਆ ਗਿਆ ਤਾਂ ਕਿ ਜਾਂਚ ਆ ਜੋ ਉਹ ਸਹੀ ਅਤੇ ਨਿਰਪੱਖ ਢੰਗ ਦੇ ਨਾਲ ਕੰਪਲੀਟ ਹੋ ਸਕੇ। ਤਾਂ ਦੱਸ ਦਈਏ ਕਿ ਦੋਵਾਂ ਨੂੰ ਜਿੱਥੇ ਹੁਣ Suspend ਕਰ ਲਾਈਨ ਹਾਜ਼ਰ ਭੇਜਿਆ ਗਿਆ, ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਆ ਤੇ ਜੋ ਇਲਜ਼ਾਮ ਲੱਗੇ ਨੇ ਉਹਨਾਂ ਨੂੰ ਲੈ ਕੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਕਿ ਜੋ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ। ਉੱਥੇ ਹੀ ਇਹ ਅਫਸਰ ਜਾਂਚ ਨੂੰ ਪ੍ਰਭਾਵਿਤ ਨਾ ਕਰ ਸਕਣ, ਇਸ ਦੇ ਚੱਲਦਿਆਂ ਦੋਵਾਂ ਨੂੰ Suspend ਕੀਤਾ ਗਿਆ ਤੇ ਦੋਵਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ।
SHO ਮਹਿਤਪੁਰ ਦੇ ਖਿਲਾਫ ਜਿਹੜਾ ਪਬਲਿਕ ਡੀਲਿੰਗ ਨੂੰ ਲੈ ਕੇ ਜਿਹੜੇ ਐਸਆਈ ਲਖਵੀਰ ਸਿੰਘ ਦੀ ਕੋਈ ਕੰਪਲੇਂਟ ਹੈਗੀਆਂ ਸੀ, ਜਿਹੜਾ ਪਬਲਿਕ ਤੋਂ ਜਿਹੜਾ ਬਿਹੇਵੀਅਰ ਜਿਹੜਾ ਸਾਡੇ ਪੁਲਿਸ ਅਫੀਸਰ ਦਾ ਇੱਕ ਅਪ ਟੂ ਮਾਰਕ ਹੋਣਾ ਚਾਹੀਦਾ। ਤਾਂ ਇੱਕ ਜਿਹੜਾ ਹੈਗਾ ਧਰਮਿੰਦਰ ਸਾਡੇ ਚੌਂਕੀ ਇੰਚਾਰਜ ਹੈਗਾ ਜੀ ਧਰਮੇ ਕਿਸ਼ਨ ਦੇ, ਉਹਦੇ ਖਿਲਾਫ ਜਿਹੜੀ ਕੰਪਲੇਂਟ ਹੈਗੀ ਸੀ। ਇਹ ਸਾਰੇ ਨੂੰ ਵਿਚਾਰਦੇ ਹੋਏ ਕਿ ਸਹੀ ਢੰਗ ਨਾਲ ਜਿਹੜੀ ਹੈਗੀ ਇਨਕੁਆਇਰੀ ਹੋ ਸਕੇ, ਇਸ ਕਰਕੇ ਉਹਨਾਂ ਨੂੰ ਤੁਰੰਤ ਪ੍ਰਭਾਵ ਤੋਂ Suspend ਕਰਕੇ ਪੁਲਿਸ ਲਾਈਨ 'ਚ ਭੇਜਿਆ ਗਿਆ।
ਇਹ ਪਬਲਿਕ ਵੱਲੋਂ ਵੀ ਕੱਲ੍ਹ ਧਰਨਾ ਵੀ ਜਿਹੜਾ ਲਗਾਇਆ ਗਿਆ ਸੀਗਾ, ਤੇ ਫਿਰ ਉਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਗਿਆ? ਕੋਈ ਮਾਮ- ਮਾਮਲਾ ਵੀ ਦਰਜ ਕਰ ਲਿਆ?
ਜਿਹੜਾ ਪਬਲਿਕ ਵੱਲੋਂ ਸੀ ਕਿ ਜੋ ਮਿਸਬਿਹੇਵ ਦੀ ਸੰਬੰਧੀ ਕੰਪਲੇਂਟ ਕਰਦੇ ਸੀ, ਜਿਹੜਾ ਇਹਨਾਂ ਦਾ ਆਲਰੇਡੀ ਮੈਂ ਉਹਨਾਂ ਦੇ ਧਰਨੇ ਤੋਂ ਪਹਿਲਾਂ ਹੀ ਜਿਹੜਾ ਹੈਗਾ ਐਕਸ਼ਨ ਲੈ ਚੁੱਕਿਆ ਸੀ।
ਪੰਜਾਬ ਪੁਲਿਸ ਦੇ ਇੱਕ SHO ਅਤੇ ASI ਦੇ ਖਿਲਾਫ ਵੱਡੀ ਕਾਰਵਾਈ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ SSP ਦੇ ਵੱਲੋਂ SHO ਅਤੇ ASI ਨੂੰ Suspend ਕਰ ਦਿੱਤਾ ਗਿਆ, ਤਾਂ ਇਸ ਸੰਬੰਧੀ ਤੁਰੰਤ ਪ੍ਰਭਾਵ ਦੇ ਨਾਲ ਹੁਕਮ ਲਾਗੂ ਕਰ ਦਿੱਤੇ ਗਏ ਨੇ ਤੇ ਦੋਵਾਂ ਨੂੰ Suspend ਕਰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਦੱਸ ਦਈਏ ਕਿ ਇੱਥੇ ਦੋਵਾਂ ਦੇ ਉੱਪਰ ਇਲਜ਼ਾਮ ਲੱਗੇ ਸੀ ਕਿ ਇਹਨਾਂ ਦੇ ਵੱਲੋਂ ਪਬਲਿਕ ਦੇ ਨਾਲ ਮਿਸਬਿਹੇਵ ਕੀਤਾ ਗਿਆ, ਜਿਸ ਤੇ ਚੱਲਦਿਆਂ ਇਹ ਵੱਡਾ ਐਕਸ਼ਨ ਲਿਆ ਗਿਆ ਵਾ। ਦੱਸ ਦਈਏ ਕਿ ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ, ਜਿੱਥੋਂ ਦੇ ਦਿਹਾਤੀ ਇਲਾਕੇ ਅਧੀਨ ਆਉਂਦੇ ਥਾਣਾ ਮਹਿਤਪੁਰ ਦੇ ਵਿੱਚ ਤੈਨਾਤ SHO ਤੇ ASI ਦੇ ਖਿਲਾਫ ਇਹ ਵੱਡੀ ਕਾਰਵਾਈ ਕੀਤੀ ਗਿਆ। ਦੱਸ ਦਈਏ ਕਿ ਪੁਲਿਸ ਨੂੰ ਸ਼ਿਕਾਇਤ ਮਿਲੀ ਸੀ ਕਿ ਦੋਵਾਂ ਜੋ ਅਫਸਰਾਂ ਦੇ ਵੱਲੋਂ ਲੋਕਾਂ ਦੇ ਨਾਲ ਮਿਸਬਿਹੇਵ ਕੀਤਾ ਗਿਆ, ਦੁਰਵਿਵਹਾਰ ਕੀਤਾ ਗਿਆ, ਜਿਸ ਦੇ ਚੱਲਦਿਆਂ ਜੋ ਤੁਰੰਤ ਇਹ ਐਕਸ਼ਨ ਲਿਆ ਗਿਆ ਤੇ ਐਸਐਸਪੀ ਦੇ ਵੱਲੋਂ ਜਿੱਥੇ ਦੋਵਾਂ ਨੂੰ ਸਸਪੈਂਡ ਕੀਤਾ ਗਿਆ, ਉੱਥੇ ਹੀ ਤੁਰੰਤ ਪ੍ਰਭਾਵ ਦੇ ਨਾਲ ਦੋਵਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਦੋਵਾਂ ਨੂੰ ਪੁਲਿਸ ਲਾਈਨ ਦੇ ਵਿੱਚ ਰਿਪੋਰਟ ਕਰਨ ਦੇ ਲਈ ਕਿਹਾ ਗਿਆ। ਉੱਥੇ ਹੀ ਇਸ ਸੰਬੰਧੀ ਜਦੋਂ ਐਸਐਸਪੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੇਰੇ ਕੋਲ ਸ਼ਿਕਾਇਤ ਪਹੁੰਚੀ ਸੀ ਕਿ SHO ਅਤੇ ASI ਦੇ ਵੱਲੋਂ ਲੋਕਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ ਵਾ, ਜਿਸ ਤੇ ਚੱਲਦਿਆਂ ਇਹ ਐਕਸ਼ਨ ਲਿਆ ਗਿਆ ਤਾਂ ਕਿ ਜਾਂਚ ਆ ਜੋ ਉਹ ਸਹੀ ਅਤੇ ਨਿਰਪੱਖ ਢੰਗ ਦੇ ਨਾਲ ਕੰਪਲੀਟ ਹੋ ਸਕੇ। ਤਾਂ ਦੱਸ ਦਈਏ ਕਿ ਦੋਵਾਂ ਨੂੰ ਜਿੱਥੇ ਹੁਣ ਸਸਪੈਂਡ ਕਰ ਲਾਈਨ ਹਾਜ਼ਰ ਭੇਜਿਆ ਗਿਆ, ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਆ ਤੇ ਜੋ ਇਲਜ਼ਾਮ ਲੱਗੇ ਨੇ ਉਹਨਾਂ ਨੂੰ ਲੈ ਕੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਕਿ ਜੋ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ। ਉੱਥੇ ਹੀ ਇਹ ਅਫਸਰ ਜਾਂਚ ਨੂੰ ਪ੍ਰਭਾਵਿਤ ਨਾ ਕਰ ਸਕਣ, ਇਸ ਦੇ ਚੱਲਦਿਆਂ ਦੋਵਾਂ ਨੂੰ ਸਸਪੈਂਡ ਕੀਤਾ ਗਿਆ ਤੇ ਦੋਵਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ।